ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ ਦੁਨੀਆ ਦੇ ਉੱਪਰ ਮਹਾਂਦੀਪਾਂ ਦੀ। ਉਹਨਾਂ ਦੇ ਵਿੱਚੋਂ ਇੱਕ ਮਹਾਂਦੀਪ ਉਹ ਹੈ ਜਿਹੜਾ ਕਿ ਬਹੁਤ ਵਿਸ਼ਾਲ ਹੈ, ਪਰ ਉੱਥੇ ਕੋਈ ਵੀ ਮਨੁੱਖ ਜਿਹੜਾ ਨਹੀਂ ਰਹਿੰਦਾ। ਇਹ ਕਿਹੜਾ ਮਹਾਂਦੀਪ ਹੈ ਕਿ ਜਿਹੜਾ ਇੰਨਾ ਵੱਡਾ ਹੈ, ਪਰ ਮਨੁੱਖ ਉੱਥੇ ਕਿਉਂ ਨਹੀਂ ਰਹਿੰਦੇ? ਉਹ ਹੈ ਇਹ ਸਾਹਮਣੇ ਤੁਹਾਨੂੰ ਨਜ਼ਰ ਪੈ ਰਿਹਾ ਐਂਟਾਰਕਟਿਕਾ ਮਹਾਂਦੀਪ, ਜਿਹੜਾ ਕਿ ਇੱਕ ਕਰੋੜ ਚਾਲੀ ਲੱਖ ਵਰਗ ਕਿਲੋਮੀਟਰ ਦੇ ਇਲਾਕੇ ਦੇ ਵਿੱਚ ਫੈਲਿਆ ਹੋਇਆ ਹੈ। ਜਿੱਧਰ ਵੀ ਤੁਹਾਡੀ ਨਜ਼ਰ ਪਏਗੀ, ਇਹ ਬਰਫ਼ ਹੀ ਬਰਫ਼, ਬਰਫ਼ ਦੇ ਵੱਡੇ ਵੱਡੇ ਪਹਾੜ ਜਿਹੜੇ ਹੈਗੇ ਆ ਇੱਥੇ ਤੁਹਾਨੂੰ ਨਜ਼ਰ ਪੈਣਗੇ। ਇਹ ਧਰਤੀ ਦੇ ਉੱਤਰੀ ਛੋਰ ਤੇ ਸਥਿਤ ਹੈ। ਇੱਥੋਂ ਬਹੁਤ ਜ਼ਿਆਦਾ ਜਿਹੜਾ ਹੈਗਾ ਟੈਂਪਰੇਚਰ ਘੱਟ ਹੁੰਦਾ ਹੈ। ਮੰਨਿਆ ਜਾਂਦਾ ਹੈ ਕਿ ਜਦੋਂ ਪੂਰੀ ਸਰਦੀ ਹੁੰਦੀ ਹੈ, ਇਸ ਇਲਾਕੇ ਦੇ ਵਿੱਚ ਮਾਈਨਸ ਨੱਬੇ ਡਿਗਰੀ ਤੱਕ ਜਿਹੜਾ ਹੈਗਾ ਟੈਂਪਰੇਚਰ ਡਾਊਨ ਹੋ ਜਾਂਦਾ ਹੈ। ਹਵਾਵਾਂ ਜਿਹੜੀਆਂ ਹੈਗੀਆਂ ਵੀਹ ਤੋਂ ਲੈ ਕੇ ਪੰਜਾਹ ਕਿਲੋਮੀਟਰ ਪਰ ਆਰ ਦੀ ਸਪੀਡ ਤੇ ਹਰ ਸਮੇਂ ਚੱਲਦੀਆਂ ਰਹਿੰਦੀਆਂ ਹਨ, ਪਰ ਕਈ ਵਾਰ ਤੇ ਬਰਫ਼ ਦੇ ਤੂਫਾਨ ਜਿਹੜੇ ਹੈਗੇ ਆ ਉਹਨਾਂ ਦੀ ਸਪੀਡ ਤਿੰਨ ਸੌ ਕਿਲੋਮੀਟਰ ਪਰ ਆਰ ਤੇ ਵੀ ਚਲੀ ਜਾਂਦੀ ਹੈ। ਹੁਣ ਇਹ ਜਿਹੜਾ ਅੰਟਾਰਕਟਿਕਾ ਹੈ, ਇਹ ਸ਼ੁਰੂ ਤੋਂ ਇੱਦਾਂ ਨਹੀਂ ਸੀਗਾ। ਕਦੇ ਇੱਥੇ ਮਨੁੱਖ ਰਹਿੰਦੇ ਸੀਗੇ, ਪਸ਼ੂ ਪੰਛੀ ਜਿਹੜੇ ਹੈਗੇ ਆ ਉਹ ਵੀ ਇੱਥੇ ਸਨ, ਤੇ ਇਹਦਾ ਇਤਿਹਾਸ ਸੌ ਸਾਲ ਪੁਰਾਣਾ ਮੰਨਿਆ ਜਾਂਦਾ ਹੈ। ਇਸ ਦਾ ਇਤਿਹਾਸ ਸੌ ਕਰੋੜ ਸਾਲ ਪੁਰਾਣਾ ਮੰਨਿਆ ਜਾਂਦਾ ਹੈ। ਕਦੇ ਮਨੁੱਖ ਜਿਹੜੇ ਹੈਗੇ ਇੱਥੇ ਰਹਿੰਦੇ ਸਨ ਇਹਨਾਂ ਖੇਤਰਾਂ ਦੇ ਵਿੱਚ, ਜਿੱਥੇ ਕਿ ਅੱਜ ਇਹ ਤਕਰੀਬਨ ਦੋ ਹਜ਼ਾਰ ਤੋਂ ਲੈ ਕੇ ਤਿੰਨ ਹਜ਼ਾਰ ਮੀਟਰ ਤੱਕ ਬਰਫ਼ ਜੰਮੀ ਹੋਈ ਹੈ। ਕਦੇ ਇੱਥੇ ਬਰਫ਼ ਨਹੀਂ ਹੁੰਦੀ ਸੀਗੀ। ਇਹ ਵੀ ਗਰਮ ਇਲਾਕਾ ਸੀਗਾ ਤੇ ਗਰਮ ਇਲਾਕਾ ਹੋਣ ਕਰਕੇ ਇੱਥੇ ਬਹੁਤ ਸਾਰੇ ਪਸ਼ੂ ਪੰਛੀ ਤੇ ਦਰਖਤ ਜਿਹੜੇ ਹੈਗੇ ਉਰੇ ਸਨ, ਤੇ ਮਨੁੱਖਾਂ ਦੀ ਹੋਂਦ ਵੀ ਕਦੇ ਸੀ ਉਰੇ। ਪਰ ਫਿਰ ਹੁਣ ਹਜ਼ਾਰਾਂ ਸਾਲ ਪਹਿਲਾਂ ਇਹ ਖੇਤਰ ਜਿਹੜਾ ਹੈਗਾ ਬਿਲਕੁਲ ਹੀ ਬਰਫ਼ ਦੇ ਨਾਲ ਢੱਕ ਗਿਆ, ਤੇ ਜਿਹੜੇ ਲੋਕ ਇੱਥੇ ਰਹਿੰਦੇ ਸੀਗੇ ਜਾਂ ਤਾਂ ਉਹ ਮਾਰੇ ਗਏ ਜਾਂ ਫਿਰ ਉਹ ਲੋਕ ਜਿਹੜੇ ਹੈਗੇ ਆ ਇਸ ਜਗ੍ਹਾ ਨੂੰ ਛੱਡ ਕੇ ਕਿਤੇ ਹੋਰ ਚਲੇ ਗਏ। ਇਸ ਅੰਟਾਰਕਟਿਕਾ ਦੀ ਖੋਜ ਜਿਹੜੀ ਹੈਗੀ ਆ ਇੰਗਲੈਂਡ ਦੇ ਇੱਕ ਖੋਜੀ ਕੈਪਟਨ ਜੇਮਸ ਕੁੱਕ ਦੁਆਰਾ ਇਸ ਨੂੰ ਪਤਾ ਉਸ ਨੂੰ ਪਤਾ ਲੱਗਿਆ ਕਿ ਇਹ ਖੇਤਰ ਕੋਈ ਹੈ। ਉਸ ਤੋਂ ਬਾਅਦ ਬਹੁਤ ਸਾਰੀਆਂ ਹੋਰ ਖੋਜਾਂ ਹੋਈਆਂ, ਪਰ ਧੁਰ ਅੰਦਰ ਤੱਕ ਨਹੀਂ ਜਾ ਸਕੇ। ਫਿਰ ਹੌਲੀ ਹੌਲੀ ਕਈ ਜਿਹੜੇ ਖੋਜੀਕਾਰ ਹੈਗੇ ਆ ਉਹਨਾਂ ਨੇ ਇਸ ਨੂੰ ਚੰਗੀ ਤਰ੍ਹਾਂ ਖੋਜ ਲਿਆ। ਖੋਜਣ ਤੋਂ ਬਾਅਦ ਜਦੋਂ ਦੇਖਿਆ ਗਿਆ ਕਿ ਇਹ ਤਾਂ ਇਲਾਕਾ ਬਹੁਤ ਜ਼ਿਆਦਾ ਵੱਡਾ ਹੈ। ਹੁਣ ਇਸ ਇਲਾਕੇ ਦੇ ਵਿੱਚ ਕੋਈ ਵੀ ਕਿਸੇ ਵੀ ਦੇਸ਼ ਦਾ ਕਬਜ਼ਾ ਨਹੀਂ ਹੈਗਾ। ਇਹ ਇੰਨਾ ਵੱਡਾ ਇਲਾਕਾ ਹੈਗਾ, ਸਿਰਫ ਵੀਰਾਨ ਪਿਆ ਹੈ, ਇੱਕ ਸੁੱਕਾ ਜਿਹੜਾ ਹੈਗਾ ਡੈਜ਼ਰਟ ਹੈ, ਇਹ ਬਰਫ਼ ਦਾ ਡੈਜ਼ਰਟ, ਜਿੱਥੇ ਕਿਸੇ ਦੇਸ਼ ਦਾ ਕਬਜ਼ਾ ਨਹੀਂ ਹੈਗਾ।
ਹੁਣ ਇਹ ਕਬਜ਼ਾ ਇਸ ਕਰਕੇ ਨਹੀਂ ਹੈਗਾ ਕਿਉਂਕਿ ਸਾਰਾ ਬਰਫ਼ ਦਾ ਹੀ ਬਰਫ਼ ਹੈ ਇੱਥੇ, ਤੇ ਅੰਤਰਰਾਸ਼ਟਰੀ ਪੱਧਰ ਤੇ ਕਈ ਸੰਧੀਆਂ ਜਿਹੜੀਆਂ ਹੈਗੀਆਂ, ਦੇਸ਼ਾਂ ਨੇ ਆਪਸੀ ਸਮਝੌਤੇ ਕੀਤੇ ਹੋਏ ਆ, ਜਿਸ ਕਰਕੇ ਇਸ ਖਿੱਤੇ ਦੇ ਉੱਤੇ ਕੋਈ ਦੇਸ਼ ਕਬਜ਼ਾ ਨਹੀਂ ਕਰ ਸਕਦਾ, ਨਾ ਹੀ ਇੱਥੇ ਕੋਈ ਡਰਿਲਿੰਗ ਹੋ ਸਕਦੀ ਹੈ। ਇਹ ਜਿੰਨਾ ਤੁਹਾਨੂੰ ਨਜ਼ਰ ਪੈਂਦਾ ਹੈ, ਇਹ ਸਾਰਾ ਜਿਹੜਾ ਹੈਗਾ, ਇਹਦੇ ਥੱਲੇ ਪਤਾ ਨਹੀਂ ਕਿੰਨੇ ਕੁ ਕੀਮਤੀ ਚੀਜ਼ਾਂ ਜਿਹੜੀਆਂ ਹੈਗੀਆਂ ਇਸ ਬਰਫ਼ ਦੇ ਥੱਲੇ ਦੱਬੀਆਂ ਹੋਣਗੀਆਂ। ਇੱਥੇ ਲੋਹਾ ਵੀ ਹੋਏਗਾ, ਕੋਲਾ ਵੀ ਹੋ ਸਕਦਾ ਹੈ, ਸੋਨਾ ਵੀ ਹੋ ਸਕਦਾ ਹੈ, ਹੋਰ ਬਹੁਤ ਸਾਰੇ ਕੀਮਤੀ ਪੱਥਰ ਜਿਹੜੇ ਹੈਗੇ ਆ ਇਸ ਬਰਫ਼ ਦੇ ਥੱਲੇ ਹੋਣਗੇ। ਨੈਚੁਰਲ ਗੈਸ ਹੈ ਜਾਂ ਆਇਲ ਹੈ, ਉਹ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਹੋਏਗਾ। ਪਰ ਕਿਉਂਕਿ ਅੰਤਰਰਾਸ਼ਟਰੀ ਪੱਧਰ ਤੇ ਦੇਸ਼ਾਂ ਨੇ ਸਮਝੌਤੇ ਕੀਤੇ ਹੋਏ ਆ, ਸੋ ਇਸ ਕਰਕੇ ਉਹਨਾਂ ਸੰਧੀਆਂ ਕਰਕੇ ਇਸ ਜਿੰਨਾ ਏਰੀਆ ਹੈ ਅੰਟਾਰਕਟਿਕਾ ਦਾ, ਇਸ ਨੂੰ ਫਰੋਲਿਆ ਨਹੀਂ ਜਾ ਸਕਦਾ। ਇੱਥੋਂ ਤੱਕ ਕਿ ਜਿਹੜੀਆਂ ਦੇਸ਼ਾਂ ਦੀਆਂ ਖੋਜੀ ਟੀਮਾਂ ਇੱਥੇ ਆਉਂਦੀਆਂ ਵੀ ਹੈਗੀਆਂ, ਕਿਉਂਕਿ ਬਹੁਤ ਸਾਰੇ ਦੇਸ਼ਾਂ ਨੇ ਇੱਥੇ ਕੈਂਪ ਲਗਾਏ ਹੋਏ ਆ ਪੱਕੇ ਤੌਰ ਤੇ, ਤੇ ਉਹ ਜਿਹੜੇ ਇੱਥੇ ਖੋਜ ਕਰਦੇ ਆ, ਖੋਜ ਕਰਨ ਤੋਂ ਬਾਅਦ ਜਿਹੜੀ ਉਹ ਖੋਜ ਕਰਦੇ ਆ, ਦੂਜੇ ਸਾਰੇ ਦੇਸ਼ਾਂ ਨੂੰ ਉਸ ਨੂੰ ਦੱਸਣਾ ਪੈਂਦਾ ਕਿ ਅਸੀਂ ਇੱਥੋਂ ਇਹ ਖੋਜ ਕੀਤੀ ਹੈਗੀ ਆ, ਤਾਂ ਕਿ ਉਸ ਸਮਝੌਤੇ ਦੀ ਪਾਲਣਾ ਨੂੰ ਕਾਇਮ ਰੱਖਿਆ ਜਾ ਸਕੇ ਕਿ ਕੋਈ ਵੀ ਦੇਸ਼ ਜਿਹੜਾ ਹੈਗਾ ਇੱਥੇ ਡਰਿਲਿੰਗ ਨਾ ਕਰੇ ਤੇ ਇਸ ਦਾ ਨੁਕਸਾਨ ਜਿਹੜਾ ਹੈਗਾ ਨਾ ਕਰੇ। ਹੁਣ ਇਹ ਜਿਹੜਾ ਇਲਾਕਾ ਹੈ ਬਰਫ਼, ਇਹਦੇ ਵਿੱਚ ਵੀ ਬਹੁਤ ਸਾਰੇ ਜੀਵ ਰਹਿੰਦੇ ਹੈਗੇ ਆ। ਵਾਲਰਸ ਹੈ, ਵੇਲਜ਼ ਹੈਗੇ ਆ, ਕਈ ਕ੍ਰਿਲ ਹੈ, ਇਹ ਚੀਜ਼ਾਂ ਜਿਹੜੀਆਂ, ਇਹ ਜਾਨਵਰ ਜਿਹੜੇ ਹੈਗੇ ਆ ਇਸ ਬਰਫ਼ ਦੇ ਨੀਚੇ ਦੱਬੇ ਹੋਏ ਹਨ। ਤੇ ਇਹਦੇ ਵਿੱਚ ਇੱਕ ਚੀਜ਼ ਹੋਰ ਹੈਗੀ ਆ, ਉਹ ਹੈ ਲਹੂ ਦਾ ਚਸ਼ਮਾ। ਇਹ ਜੋ ਤੁਹਾਨੂੰ ਨਜ਼ਰ ਪੈ ਰਿਹਾ ਹੈ, ਇਹ ਬਲੱਡ ਐਂ ਲੱਗਦਾ ਹੈ ਜਿਵੇਂ ਬਰਫ਼ ਦੇ ਵਿੱਚੋਂ ਬਲੱਡ ਜਿਹੜਾ ਹੈਗਾ ਬਾਹਰ ਨੂੰ ਆ ਰਿਹਾ ਹੈ, ਕਿ ਬਲੱਡ ਦੀ ਨਦੀ ਚੱਲ ਰਹੀ ਹੈ। ਜਦੋਂ ਕਿ ਇਹ ਕਾਰਨ ਇਹ ਹੈ ਕਿ ਇਸ ਦੇ ਵਿੱਚ ਆਇਰਨ ਬਹੁਤ ਜ਼ਿਆਦਾ ਹੈ, ਜਿਹੜਾ ਪਾਣੀ ਦਾ ਸਰੋਤ ਹੈ, ਤੇ ਆਇਰਨ ਕਾਰਬਨ ਦੇ ਨਾਲ ਜਦੋਂ ਟੱਚ ਹੁੰਦਾ ਹੈ ਤੇ ਇਸ ਪਾਣੀ ਜਿਹੜਾ ਝੀਲ ਦੇ ਵਿੱਚੋਂ ਇਸ ਚਸ਼ਮੇ ਦੇ ਵਿੱਚ ਆਉਂਦਾ ਹੈ, ਉਹਦੇ ਵਿੱਚ ਆਇਰਨ ਬਹੁਤ ਜ਼ਿਆਦਾ ਹੈ। ਆਕਸੀਜਨ ਅਤੇ ਧੁੱਪ ਜਦੋਂ ਆਇਰਨ ਦੇ ਨਾਲ ਟੱਚ ਹੁੰਦਾ ਹੈ ਤਾਂ ਉਹਦੇ ਨਾਲ ਆਕਸਾਈਡ ਜਿਹੜਾ ਹੈਗਾ ਬਣ ਜਾਂਦਾ ਹੈ, ਜਿਸ ਨੂੰ ਅਸੀਂ ਜਰ ਕਹਿੰਦੇ ਹੈਗੇ ਆ ਕਿ ਜੰਗਾਲ ਲੱਗ ਗਿਆ। ਸੋ ਇਸ ਕਰਕੇ ਜਿੰਨਾ ਵੀ ਇਹਦੇ ਚ ਪਾਣੀ ਆਂਦਾ ਹੈਗਾ, ਉਹ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਲਹੂ ਦਾ ਚਸ਼ਮਾ ਚੱਲ ਰਿਹਾ ਹੈ, ਕਿਉਂਕਿ ਆਲੇ ਦੁਆਲੇ ਚਾਰੇ ਪਾਸੇ ਚਿੱਟੀ ਚਾਦਰ ਵਿਛੀ ਹੋਈ ਹੈ। ਉਸ ਚਿੱਟੀ ਚਾਦਰ ਦੇ ਵਿੱਚ ਇਹ ਚਸ਼ਮਾ ਜਿਹੜਾ ਹੈਗਾ ਅਲੱਗ ਹੀ ਤਰ੍ਹਾਂ ਦਾ ਨਜ਼ਾਰਾ ਪੇਸ਼ ਕਰਦਾ ਹੈ। ਸ਼ੁਰੂ 'ਚ ਤਾਂ ਇਸ ਦਾ ਭੇਤ ਹੀ ਨਹੀਂ ਸੀ ਪਤਾ ਲੱਗਿਆ ਖੋਜੀਆਂ ਨੂੰ ਕਿ ਇਹ ਇਦਾਂ ਬਲੱਡ ਕਿਉਂ ਆ ਰਿਹਾ ਹੈ, ਪਰ ਹੌਲੀ ਹੌਲੀ ਜਦੋਂ ਬਹੁਤ ਡੂੰਘਾਈ ਦੇ ਨਾਲ ਰਿਸਰਚ ਕੀਤੀ ਗਈ, ਫੇਰ ਪਤਾ ਲੱਗਿਆ ਕਿ ਇਹ ਤਾਂ ਆਇਰਨ ਜ਼ਿਆਦਾ ਹੋਣ ਕਰਕੇ, ਆਕਸੀਜਨ ਤੇ ਧੁੱਪ ਦੀ ਆਪਸੀ ਕਿਰਿਆ ਹੋਣ ਕਰਕੇ ਜਿਹੜਾ ਹੈਗਾ ਇਹ ਜੰਗਾਲ ਦਾ ਰੂਪ ਧਾਰਨ ਕਰਦਾ ਹੈ ਪਾਣੀ, ਪਾਣੀ ਜਿਹੜਾ ਹੈਗਾ ਬਾਹਰ ਆਉਂਦਾ ਹੈ। ਇਸ ਤੋਂ ਇਲਾਵਾ ਇਹਦੇ ਵਿੱਚ ਬਹੁਤ ਸਾਰੇ ਵਲਕੈਨੋ ਵੀ ਹੈਗੇ ਆ, ਜਿਹੜੇ ਕਿ ਲਗਾਤਾਰ ਇਹਦੇ ਵਿੱਚ ਫਟਦੇ ਰਹਿੰਦੇ ਹੈਗੇ ਆ। ਤੇ ਇਸ ਤਰ੍ਹਾਂ ਦੇ ਨਾਲ ਇਹ ਇੱਕ ਵੱਡਾ ਇਲਾਕਾ ਹੈ ਦੁਨੀਆ ਦੇ ਉੱਤੇ। ਤੇ ਇੱਕ ਹੋਰ ਚੀਜ਼ ਜਿਹੜੀ ਖਾਸ ਹੈਗੀ ਹੈ ਕਿ ਦੁਨੀਆ ਦੇ ਵਿੱਚ ਮਿੱਠੇ ਪਾਣੀ ਦਾ ਸਭ ਤੋਂ ਵੱਡਾ ਭੰਡਾਰ ਹੈ ਇਹ।
ਕਿਉਂਕਿ ਬਰਫ਼ ਜਿਹੜੀ ਹੈਗੀ ਆ, ਇਹਦਾ ਸਾਰਾ ਪਾਣੀ ਪੀਣ ਯੋਗ ਹੈ, ਇਹਦੇ ਵਿੱਚ ਨਮਕ ਨਹੀਂ ਹੈਗਾ, ਮਿੱਠਾ ਪਾਣੀ ਹੈ। ਸੋ ਇਸ ਕਰਕੇ ਬਰਫ਼ ਦਾ ਵੱਡਾ ਭੰਡਾਰ ਇੱਥੇ ਹੈ, ਜਿਹੜਾ ਕਿ ਮਿੱਠੇ ਪਾਣੀ ਦਾ ਇੱਕ ਵੱਡਾ ਸੋਮਾ ਹੈ। ਇਸ ਤੋਂ ਇਲਾਵਾ ਇਹ ਜਿਹੜਾ ਗਲੇਸ਼ੀਅਰ ਹੈਗੇ ਆ, ਬਹੁਤ ਵੱਡੇ ਵੱਡੇ ਗਲੇਸ਼ੀਅਰਾਂ ਦੇ ਪਹਾੜ ਇੱਥੇ ਬਣੇ ਹੋਏ ਆ। ਸੈਂਕੜੇ ਕਿਲੋਮੀਟਰਾਂ ਤੱਕ ਇਹ ਗਲੇਸ਼ੀਅਰ ਫੈਲੇ ਹੋਏ ਆ। ਲਗਾਤਾਰ ਇੱਥੇ ਬਰਫ਼ ਪੈਂਦੀ ਰਹਿੰਦੀ ਹੈਗੀ ਆ ਤੇ ਲਗਾਤਾਰ ਹੀ ਇਹ ਬਰਫ਼ ਜਿਹੜੀ ਹੈਗੀ, ਜਦੋਂ ਗਰਮੀ ਦਾ ਮੌਸਮ ਹੁੰਦਾ, ਫਿਰ ਇਹ ਥੋੜੀ ਖੁਰਨ ਲੱਗਦੀ ਹੈ। ਤੇ ਇਸ ਅੰਟਾਰਕਟਿਕਾ ਦੀ ਇੱਕ ਚੀਜ਼ ਹੋਰ ਵੀ ਹੈ, ਉਹ ਹੈ ਇੱਥੇ ਛੇ ਮਹੀਨੇ ਦਿਨ ਤੇ ਛੇ ਮਹੀਨੇ ਰਾਤ ਲਗਾਤਾਰ ਹੁੰਦਾ ਹੈ। ਜਦੋਂ ਦਿਨ ਚੜ੍ਹ ਗਿਆ ਤੇ ਦਿਨ ਜਿਹੜਾ ਹੈਗਾ ਲਗਾਤਾਰ ਚੜ੍ਹਿਆ ਰਹਿੰਦਾ ਹੈ, ਜਦੋਂ ਰਾਤ ਹੁੰਦੀ ਹੈ ਤਾਂ ਰਾਤ ਵੀ ਜਿਹੜੀ ਹੈਗੀ ਆ ਲਗਾਤਾਰ ਹੀ ਚੜ੍ਹੀ ਹੁੰਦੀ ਚੜ੍ਹੀ ਰਹਿੰਦੀ ਹੈ। ਉਹ ਹੈ ਧਰਤੀ ਦੇ ਘੁੰਮਣ ਕਰਕੇ, ਕਿਉਂਕਿ ਉੱਤਰੀ ਧਰੁਵ ਜਿਹੜਾ ਹੈਗਾ ਉਹ ਸੂਰਜ ਹਮੇਸ਼ਾ ਹੀ ਉੱਥੇ ਚੜ੍ਹਿਆ ਰਹਿੰਦਾ ਹੈ, ਜਿਹਦੇ ਕਰਕੇ ਉਹ ਜਿਹੜਾ ਪੋਲ ਜਦੋਂ ਉੱਤੇ ਹੁੰਦਾ ਹੈ ਤਾਂ ਦਿਨ ਰਹੇਗਾ, ਜਦੋਂ ਉਹ ਪੋਲ ਨੀਚੇ ਚਲਾ ਜਾਂਦਾ ਹੈ ਤਾਂ ਫਿਰ ਇੱਥੇ ਛੇ ਮਹੀਨੇ ਲਗਾਤਾਰ ਰਾਤ ਰਹਿੰਦੀ ਹੈਗੀ ਹੈ। ਤੇ ਵੈਸੇ ਵੀ ਜੇਕਰ ਸਵੀਡਨ ਤੇ ਨਾਰਵੇ ਵਰਗੇ ਦੇਸ਼ਾਂ ਨੂੰ ਵੀ ਤੁਸੀਂ ਦੇਖੋਗੇ, ਉੱਥੇ ਵੀ ਦਿਨ ਜਿਹੜਾ ਹੈਗਾ ਵੀਹ ਘੰਟੇ ਤੱਕ ਚਲਾ ਜਾਂਦਾ ਹੈ ਤੇ ਰਾਤ ਜਿਹੜੀ ਹੈਗੀ ਆ ਉੱਥੇ ਵੀ ਵੀਹ ਘੰਟੇ ਤੱਕ ਚਲੀ ਜਾਂਦੀ ਹੈ। ਸੋ ਇਹ ਸੀਗੀ ਜਾਣਕਾਰੀ ਅੰਟਾਰਕਟਿਕਾ ਬਾਰੇ ਕਿ ਦੁਨੀਆ ਦੇ ਵਿੱਚ ਇੱਕ ਵਿਸ਼ਾਲ ਬਰਫ਼ ਦੇ ਪਹਾੜ ਤੇ ਵੱਡਾ ਇਲਾਕਾ ਜਿਸ ਦਾ ਕੋਈ ਮਾਲਕ ਨਹੀਂ ਹੈਗਾ, ਫਿਰ ਵੀ ਜਿਹੜਾ ਹੈਗਾ ਉਹ ਇੱਕ ਵੱਡਾ ਮਹਾਦੀਪ ਹੈ। ਉੱਥੇ ਵਸੋਂ ਕੋਈ ਪੱਕਾ ਰੈਜ਼ੀਡੈਂਸ ਨਹੀਂ ਹੈਗਾ ਉੱਥੋਂ ਦਾ, ਵਸੋਂ ਉੱਥੇ ਹੈ ਨਹੀਂ ਗੀ। ਸੋ ਇਹ ਇੱਕ ਤਰ੍ਹਾਂ ਦੇ ਨਾਲ ਦੁਨੀਆ ਦੇ ਲਈ ਇੱਕ ਪਾਣੀ ਦਾ ਵਡਮੁੱਲਾ ਸੋਮਾ ਹੈ ਤੇ ਕੁਦਰਤ ਦਾ ਇੱਕ ਵੱਡਾ ਕਰਿਸ਼ਮਾ ਹੈ। ਇਹਦੇ ਨਾਲ ਹੀ ਸਾਡਾ ਅੱਜ ਦਾ ਵੀਡੀਓ ਇੱਥੇ ਹੀ ਸਮਾਪਤ ਹੁੰਦਾ ਹੈ। ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਤੁਹਾਨੂੰ ਅਸੀਂ ਵਧੀਆ ਤੋਂ ਵਧੀਆ ਜਾਣਕਾਰੀ ਦਿੰਦੇ ਰਹੀਏ।